ਦੇ ਵਿੱਚ ਸਰਕਾਰ ਦੇ ਵਿਰੁੱਧ ਗੁੱਸਾ ਵਧਦਾ ਜਾ ਰਿਹਾ ਹੈ, ਉੱਥੇ ਹੀ ਪੰਜਾਬ ਅਤੇ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਡਾਕਟਰਾਂ ਨੇ ਹੁਣ ਧਰਨਾ ਦੇ ਦਿੱਤਾ ਹੈ। ਡਾਕਟਰਾਂ ਅਤੇ ਲੋਕਾਂ ਦੇ ਵੱਲੋਂ ਹੱਥਾਂ ਵਿੱਚ ਮੋਮਬੱਤੀਆਂ ਫੜ ਕੇ ਕੈਂਡਲ ਮਾਰਚ ਕੱਢਿਆ ਗਿਆ। ਡਾਕਟਰ ਨੇ ਕਿਹਾ ਕਿ ਡਾਕਟਰ ਦੇ ਨਾਲ ਬਲਾਤਕਾਰ ਅਤੇ ਕਤਲ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਸੈਂਟਰ ਪ੍ਰੋਟੈਕਸ਼ਨ ਐਕਟ ਲਾਗੂ ਕੀਤਾ ਜਾਵੇ। ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਇਆ ਜਾਵੇ।
ਸਾਰਿਆਂ ਨੂੰ ਪਤਾ ਇੱਕ ਨੈਸ਼ਨਲ ਹੈਡਲਾਈਨਸ ਬਣੀ ਹੋਈ ਹੈ। ਇੱਕ ਡਾਕਟਰ ਕੋਲਕਾਤਾ ਦੇ ਆਰਜੀਕਰ ਮੈਡੀਕਲ ਕਾਲਜ ਵਿੱਚ ਬਰੂਟਲ ਗੈਂਗ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਵੀ ਹੈ, ਉਹ ਵੀ ਬੜੀ ਸ਼ੋਬੀ ਤਰੀਕੇ ਨਾਲ ਕੀਤੀ ਗਈ ਹੈ। ਕੋਈ ਸਰਕਾਰ ਉਹਦੇ ਵਿੱਚ, ਜਿਹੜੀ ਵੈਸਟ ਬੰਗਾਲ ਸਰਕਾਰ ਹੈ, ਤਾਂ ਸੀਰੀਅਸ ਨਹੀਂ ਲੱਗ ਰਹੀ ਉਹ ਇਨਵੈਸਟੀਗੇਸ਼ਨ ਦੇ ਵਿੱਚ। ਤਾਂ ਅਸੀਂ ਇਹੀ ਮੰਗ ਕਰਨ ਵਾਸਤੇ ਅੱਜ ਇੱਕ ਤਾਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇੱਕ ਅਸੀਂ ਜਸਟਿਸ ਉਸ ਕੁੜੀ ਵਾਸਤੇ ਮੰਗ ਕਰਨ ਵਾਸਤੇ ਇਹ ਰੋਸ ਮਾਰਚ ਕਰ ਰਹੇ ਹਾਂ। ਦੂਜਾ ਸਾਡੀ ਡਿਮਾਂਡ ਹੈਗੀ ਹੈ ਕਿ ਅਸੀਂ ਸੈਂਟਰ ਪ੍ਰੋਟੈਕਸ਼ਨ ਐਕਟ ਨੂੰ ਲਾਗੂ ਕਰਵਾਉਣਾ ਚਾਹੁੰਦੇ ਹਾਂ ਤਾਂ ਕਿ ਡਾਕਟਰਾਂ ਉੱਤੇ ਜਿਹੜਾ ਇੰਨੇ ਭੈ ਦਾ ਮਾਹੌਲ ਹੈ ਉਹ ਸਾਰਾ ਖਤਮ ਹੋਵੇ ਤੇ ਅਸੀਂ ਸਿਕਿਉਰ ਫੀਲ ਕਰਕੇ ਆਪਣਾ ਕੰਮ ਕਰ ਸਕੀਏ। ਇਹ ਜਿਹੜਾ ਕੈਂਡਲ ਮਾਰਚ ਹੈ, ਅਸੀਂ ਇਹ ਤੋਂ ਸਿਵਲ ਹਸਪੀਟਲ ਤੋਂ ਕੱਢਾਂਗੇ ਤੇ ਊਧਮ ਸਿੰਘ ਚੌਂਕ ਜਾ ਕੇ ਖਤਮ ਹੋ ਜਾਏਗਾ।
ਅਸੀਂ ਇਹ ਕੈਂਡਲ ਮਾਰਚ ਕੱਢ ਰਹੇ ਹਾਂ। ਇਹ ਅਸੀਂ ਸਾਡੇ ਕਲਕੱਤੇ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਸੈਕੰਡ ਈਅਰ ਪੀਜੀ ਰੈਜ਼ੀਡੈਂਟ ਸਾਡੀ ਡਾਕਟਰ ਭੈਣ ਦੇ ਨਾਲ ਜਿਹੜਾ ਰੇਪ ਹੋਇਆ ਤੇ ਮਰਡਰ ਕੀਤਾ ਗਿਆ, ਇਹ ਅਸੀਂ ਉਹਦੇ ਰੋਸ ਪ੍ਰਦਰਸ਼ਨ ਵੱਲੋਂ ਕੱਢ ਰਹੇ ਹਾਂ ਕਿ ਇਸ ਰੋਸ ਪ੍ਰਦਰਸ਼ਨ ਨੂੰ ਵੇਖਦੇ ਹੋਏ ਜਿਹੜੀ ਸਰਕਾਰ ਆਪਣੀ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ ਉਹ ਜਾਗੇ ਅਤੇ ਇੱਕ ਸੈਂਟਰ ਪ੍ਰੋਟੈਕਸ਼ਨ ਐਕਟ ਲਾਗੂ ਕਰ ਸਕੇ ਅਤੇ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈਗੀਆਂ ਹਸਪਤਾਲਾਂ ਦੀ ਤੇ ਦੂਜੀ ਵੀ ਹੈਲਥ ਕੇਅਰ ਫੈਸਿਲਿਟੀਜ਼ ਦੀ, ਉਹ ਪ੍ਰੋਪਰਲੀ ਮੇਨਟੇਨ ਹੋ ਸਕਣ ਤਾਂ ਕਿ ਕੋਈ ਵੀ ਡਾਕਟਰ ਜਾਂ ਕੋਈ ਵੀ ਸਾਡਾ ਧੀ ਭੈਣ ਭਰਾ ਜਿਹੜੇ ਉੱਥੇ ਕੰਮ ਕਰ ਰਹੇ ਆ, ਉਹ ਇੱਕ ਭੈਮੁਕਤ ਮਾਹੌਲ 'ਚ ਕੰਮ ਕਰ ਸਕੇ।
ਕੀ ਨਾਮ ਹੈ ਸਰ ਤੁਹਾਡਾ?
ਡਾਕਟਰ Nikhil Gupta, general secretary IMA Ferozepur.
ਉਹਨਾਂ ਦੇ ਨਾਲ rape and murder ਹੋਇਆ ਹੈ, ਉਹਦੇ ਕਰਕੇ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਇਹ ਰੈਪਰੈਜ਼ੈਂਟ ਕਰਦਾ ਹੈ ਕਿ ਇਹ ਕੁਝ ਵੀ ਨਹੀਂ ਹੋਣਾ ਚਾਹੀਦਾ ਕਦੇ ਵੀ ਕਿਸੇ ਵੀ ਫੀਮੇਲ ਨਾਲ, ਚਾਹੇ ਉਹ ਡਾਕਟਰ ਹੋਵੇ, ਚਾਹੇ ਉਹ ਕੋਈ ਹੋਵੇ। ਤੇ ਇਹ ਸਿਵਲ ਹਸਪੀਟਲ ਤੋਂ ਲੈ ਕੇ ਊਧਮ ਸਿੰਘ ਚੌਂਕ ਤੱਕ ਕੱਢਿਆ ਜਾ ਰਿਹਾ।
ਤੇ ਮੰਗ ਕੀ ਕਰਦੇ ਮੈਮ?
ਹਾਂਜੀ?
ਕੀ ਮੰਗ ਕੀ
ਕਰਦੇ ਹਾਂ ਜੀ ਸੈਂਟਰਲ ਪ੍ਰੋਟੈਕਸ਼ਨ ਐਕਟ ਕਿ ਲਾਗੂ ਹੋਏ ਤਾਂ ਕਿ ਮੈਡੀਕਲ ਆਫੀਸਰਸ ਐਂਡ ਸਭ ਦੀ ਪ੍ਰੋਟੈਕਸ਼ਨ ਲਈ ਕੋਈ ਇੱਕ ਪੱਕਾ ਲਾਅ ਹੋਏ ਜਿਹਦੇ ਨਾਲ ਕਿ ਅਸੀਂ ਥੋੜਾ ਸਿਕਿਉਰ ਫੀਲ ਕਰ ਸਕੀਏ, ਕੁਝ ਸਾਨੂੰ ਨਿਆਂ ਮਿਲ ਸਕੇ।
ਕੀ ਨਾਮ ਮੈਮ ਤੁਹਾਡਾ?
ਡਾਕਟਰ ਰਾਜਵੀਰ।